ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਆ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ, ਹਨਾ। ਤੇ ਦਿਨ ਆ ਜੀ ਅੱਜ ਵੀਰਵਾਰ ਤੇ ਟਾਈਮ ਮੇਰੇ ਖਿਆਲ ਨਾਲ ਤਾਂ 9 ਵੱਜ ਗਏ ਤੇ ਬੱਚੇ ਆਪਣੇ ਜਾ ਵੜੇ ਸਕੂਲ, ਕਾਫੀ ਟਾਈਮ ਹੋ ਗਿਆ, ਘੰਟਾ ਹੋ ਗਿਆ ਇਹਨਾਂ ਨੂੰ ਗਿਆ ਨੂੰ। ਤੇ ਆਪਾਂ ਆਪਦੇ ਘਰ ਦੇ ਕੰਮ ਕਾਰ ਕਰ ਰੱਖੇ ਸਟਾਰਟ, ਹਨਾ। ਝਾੜੂ ਵਗੈਰਾ ਸਾਰੇ ਮੈਂ ਕੱਢ ਕੇ ਤੇ ਕੂੜੇ ਦਾ ਬੱਠਲ ਸਿੱਟਿਆ ਹੀ ਸੀਗੀ ਤੇ ਕੱਪੜੇ ਵੀ ਆਪਾਂ ਸਾਰੇ ਧੋ ਲਏ A to Z, ਬਸ ਪੌਣੇ ਰਹਿ ਗਏ ਮੇਰੇ ਧੋਣ ਵਾਲੇ, ਉਹ ਮੈਂ ਮਸ਼ੀਨ 'ਚ ਪਾ ਰੱਖੇ ਹਨਾ। ਤੇ ਪੌਣੇ ਕਿਉਂਕਿ ਕੁਛ ਤਾਂ ਇੱਕ ਬਰਫ ਪਾਉਂਦੇ ਹੁੰਦੇ ਉਹ ਪੌਣਾ ਹੋ ਗਿਆ ਤੇ ਦੋ ਹੋਰ ਹੋ ਰਹੇ ਸੀਗੇ ਡੱਬੇ ਵਾਲੇ, ਤੇ ਪੌਣੇ ਮੈਂ ਹੁਣ ਮਸ਼ੀਨ 'ਚ ਪਾਇਆ ਹੀ। ਤੇ ਕੱਪੜੇ ਸਾਰੇ ਮੈਂ ਸੁਕਾ ਕੇ ਤੇ ਤਾਰ ਤੇ ਵੀ ਪਾਤੇ ਸੀਗੇ। ਫਿਰ ਦੁਬਾਰਾ ਤੁਹਾਨੂੰ ਦਿਖਾਉਣੇ, ਬਾਰਿਸ਼ ਆ ਰਹੀ ਹੈ ਨਾ ਅੱਜ, ਆਪਣੇ ਮੌਸਮ ਬਹੁਤ ਸੋਹਣਾ। ਚਲੋ ਕੁਛ ਨਹੀਂ ਹੁੰਦਾ ਜੀ, ਕੰਮ ਧੰਦੇ ਤਾਂ ਹੁੰਦੇ ਰਹਿਣਗੇ। ਤੇ ਮੀਂਹ ਆ ਗਿਆ, ਸਭ ਤੋਂ ਵੱਡੀ ਗੱਲ ਹੈ ਵੀ ਮੀਂਹ ਆ ਗਿਆ ਹਨਾ। ਕਿੰਨਾ ਬੁਰਾ ਹਾਲ ਸੀ ਗਰਮੀ ਨਾਲ, ਜਮਾਂ ਮਚਾ ਰੱਖੇ ਸੀ ਰੱਬ ਨੇ ਹਨਾ। ਤੇ ਨਾ ਕੋਈ ਐਂ ਪਤਾ ਲੱਗਦਾ ਸੀ ਨਹਾ ਲਏ ਜਾਂ ਨਹਾਤੇ ਨਹੀਂ ਹਨਾ, ਪਸੀਨਾ ਪਸੀਨਾ ਸਾਰਾ ਦਿਨ ਹਨਾ। ਚਲੋ ਵੀ ਹੁਣ ਮੌਸਮ ਦਾ ਰਾਤ ਨੂੰ ਵੀ ਬਹੁਤ ਫਰਕ ਪੈ ਗਿਆ, ਕਿਉਂਕਿ ਰਾਤ ਨੂੰ ਇੰਨੀ ਜ਼ਿਆਦਾ ਠੰਡ, 10 ਵਜੇ ਦੇ ਨਾਲ ਪਾਲਾ ਚੜਨ ਲੱਗ ਜਾਂਦਾ ਕੂਲਰ ਮੂਹਰੇ। ਤੇ ਵੀ ਦਿਨ ਵਾਲਾ ਵੀ ਚਲੋ ਹਨਾ, ਜਿੰਨੇ ਦਿਨਾਂ ਝੜੀ ਜੀ ਲੱਗੂਗੀ ਤੇ ਮੌਸਮ ਬਹੁਤ ਸੋਹਣਾ ਰਹੂਗਾ। ਚਲੋ ਠੰਡ ਹੋ ਗਈ, ਸ਼ੁਕਰ ਹੈ ਵਾਹਿਗੁਰੂ ਦਾ ਵੀ ਠੰਡ ਕਰੀ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਹਨਾ, ਕੱਪੜੇ ਮੈਂ ਧੋ ਲਏ ਤੇ ਧੋ ਕੇ ਤਾਰ ਤੋਂ ਵੀ ਲਾ ਲਿਆਈ ਤੇ ਹੁਣ ਆਪਾਂ ਸੈਟਿੰਗ ਕਿੱਥੇ ਕਰੀਏ ਸੋਚੀ ਜਾਂਦੀ ਮੈਂ ਹਨਾ। ਬਾਕੀ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਵੀ ਆਪਣੇ ਮੌਸਮ ਕਿਵੇਂ ਦਾ। ਲਓ ਜੀ ਮੌਸਮ ਆਪਣੇ ਬਹੁਤ ਸੋਹਣਾ ਹੋਇਆ ਪਿਆ ਤੇ ਐਡੀ ਸੋਹਣੀ ਕਿਣਮਣ ਕਿਣਮਣ ਕਣੀ ਆ। ਝਾੜੂ ਵਗੈਰਾ ਦੇਖੋ ਜੀ, ਆਪਾਂ ਕਲੀਨਿੰਗ ਸਾਰੀ ਕਰਤੀ ਸੀਗੀ ਮੈਂ ਹਨਾ, A to Z। ਤੇ ਬਸ ਮੈਂ ਹੁਣ ਪੋਚੇ ਲਗਾਉਂਦੀ ਸੀਗੀ, ਕਿਉਂਕਿ ਮੈਨੂੰ ਭੁੱਖ ਬਹੁਤ ਘੱਟ ਲੱਗਦੀ ਹੈ ਜਦੋਂ ਦੀ ਹਨਾ ਮੈਂ ਬਿਮਾਰ ਜੀ ਹੋ ਕੇ ਹਟੀ ਹਾਂ, ਵੀ ਮੈਂ ਮਜਬੂਰੀ ਜੀ 'ਚ ਰੋਟੀ ਖਾਂਦੀ ਹਾਂ ਵੀ ਖਾ ਲਾਂ ਚੱਲ ਦੋ ਰੋਟੀਆਂ। ਤੇ ਹੁਣ ਮਾਤਾ ਵੀ ਹਜੇ ਆਏ ਨਹੀਂ ਆਪਣੇ ਨਾ, ਸ਼ਾਇਦ ਅੱਜ ਆਵੇ ਬੀਬੀ। ਤੇ ਜਵਾਕ ਵੀ ਰੋਟੀ ਆਪਦੇ ਹਨਾ ਲੈ ਗਏ ਉਹ। ਤੇ ਅੱਜ ਮੈਂ ਮੈਗੀ ਬਣਾਤੀ ਸੀ ਉਹਨਾਂ ਨੂੰ, ਨਾਰਮਲ ਮੈਗੀ ਬਣਾਈ ਸੀ, ਸੂਪੀ ਬਣਾਈ ਸੀ, ਮਤਲਬ ਕਿ ਤੜਕਾ ਕੋਈ ਵੀ ਨਹੀਂ ਲਾਇਆ ਮੈਂ, ਨਾ ਕੋਈ ਗੰਢੇ ਦਾ ਨਾ ਹਰੀ ਮਿਰਚ ਦਾ, ਓਨਲੀ ਸੂਪੀ ਨਾਰਮਲ ਪਾਣੀ 'ਚ ਬਣਾਈ ਸੀਗੀ। ਤੇ ਉਹ ਆਪ ਦੋਨੇ ਲੈ ਗਏ ਹਨਾ, ਪ੍ਰੀਤ ਤੇ ਜਸ਼ਨ। ਤੇ ਬਸ ਮੇਰੀ ਰੋਟੀ ਰਹਿ ਗਈ ਬਣਾਉਣ ਵਾਲੀ ਤੇ ਮੈਂ ਆਪਦੀ ਰੋਟੀ ਬਣਾ ਕੇ ਖਾ ਲੂੰਗੀ ਹਨਾ। ਤੇ ਬਾਕੀ ਐਂ ਹੁੰਦਾ ਜੀ, ਪਹਿਲਾਂ ਬਣਾਉਣ ਦਾ ਕੀ ਫਾਇਦਾ, ਬਸ ਜਦੋਂ ਖਾਣੀ ਹੁੰਦੀ ਹੈ ਮੈਂ ਆਪਦੀਆਂ ਦੋ ਰੋਟੀਆਂ ਲਾ ਲੈਣੀ ਹੈ ਤੇ ਬੱਚਿਆਂ ਦਾ ਆਟਾ ਗੁੰਨ ਕੇ ਰੱਖ ਦੂੰਗੀ, ਦੁਪਹਿਰੇ ਰੋਟੀ ਖਾਣਗੇ ਆ ਕੇ। ਤੇ ਮੌਸਮ ਬਹੁਤ ਸੋਹਣਾ ਹੋਇਆ ਪਿਆ ਜੀ। ਤੇ ਹੁਣ ਐਂ ਦੱਸੋ ਜੀ ਵੀ ਆਹ ਕੱਪੜਿਆਂ ਦਾ ਕੀ ਹੱਲ ਕੀਤਾ ਜਾਵੇ, ਇੰਤਜ਼ਾਮ ਕੀਤਾ ਜਾਵੇ ਹਨਾ। ਤੇ ਮੀਂਹ ਦੇ ਕਰਕੇ ਹੁਣ ਇਹ ਕੱਪੜੇ ਕਿਤੇ ਤਾਂ ਆਪਾਂ ਨੂੰ ਸੁੱਕਣੇ ਪਾਉਣੇ ਪੈਣਗੇ, ਪੇਟੀਆਂ ਦੇ ਹੀ ਪਾਉਣੇ ਪੈਣਗੇ 100% ਤਾਂ ਹਨਾ। ਤੇ ਉਹੀ ਆਪਣੀ ਪਿੰਡਾਂ ਵਾਲੀ ਗੱਲਬਾਤ ਹਨਾ, ਪਿੰਡਾਂ 'ਚ ਵੀ ਮਾਹੌਲ ਤਾਂ ਬਹੁਤ ਸੋਹਣਾ ਹੁੰਦਾ ਹੈ ਹਨਾ, ਪਰ ਸ਼ਹਿਰਾਂ 'ਚ ਇਹ ਚੀਜ਼ ਨਹੀਂ ਹੁੰਦਾ। ਕੱਪੜੇ ਹਨਾ ਸੁੱਕਣੇ ਪਾਉਣ ਵਾਸਤੇ ਸਟੀਲ ਦੇ ਐਡੇ ਸੋਹਣੇ ਸਟੈਂਡ ਆਏ ਪਏ ਆ, ਪਰ ਆਪਣੇ ਜਿਹੜੇ ਪਿੰਡਾਂ ਵਾਲਾ ਰੀਤੀ ਰਿਵਾਜ ਆਪਣੇ ਇੱਥੇ ਉਹੀ ਚੱਲਦਾ। ਤੇ ਹੁਣ ਆਪਾਂ ਕੱਪੜੇ ਪਾ ਦਾਂ ਮੈਂ ਫਟਾਫਟ ਸੁੱਕਣੇ ਹਨਾ, ਜਿੱਥੇ ਵੀ ਸੈਟਿੰਗ ਬਹਿੰਦੀ ਉੱਥੇ ਹੀ ਮੈਂ ਸੁੱਕਣੇ ਪਾ ਦੂੰਗੀ। ਤੇ ਮੰਜਿਆਂ ਤੇ ਵੀ ਟੰਗ ਸਕਦੇ ਹਾਂ ਆਪਾਂ, ਇੱਧਰ ਵੀ ਇੱਧਰ ਟੰਗ ਦਾਂਗੇ ਕੁਛ ਨਾ ਕੁਛ, ਕੁਛ ਪੇਟੀਆਂ ਤੇ।
ਤੇ ਚਲੋ ਜੀ ਫੇਰ ਮਿਲਦੇ ਹਾਂ। ਕਿ ਆਪਾਂ ਕੱਪੜੇ ਸੁੱਕਣੇ ਲਾ ਦਈਏ, ਕਿਉਂਕਿ ਬੱਠਲ 'ਚ ਇਕੱਠੇ ਪਏ ਨਾਲ ਤਾਂ ਵਲ ਪੈ ਜਾਣੇ, ਕਿਉਂਕਿ ਬੱਚਿਆਂ ਦੀ ਚਿੱਟੀ ਵਰਦੀ ਹੈ। ਫਿਰ ਤੁਹਾਨੂੰ ਪਤਾ ਹਨਾ, ਫਿਰ ਜੇ ਕਿਸੇ ਕੱਪੜੇ ਦਾ ਰੰਗ ਵਗੈਰਾ ਚੜ੍ਹ ਗਿਆ ਤਾਂ ਫਿਰ ਮੁਸ਼ਕਲ ਹੋ ਜਾਣਾ ਹਨਾ। ਰੋਜ਼ ਰੋਜ਼ ਤੁਹਾਨੂੰ ਪਤਾ ਕੱਪੜਿਆਂ ਦੇ ਵਰਦੀਆਂ ਦੇ ਪੈਸੇ ਨਹੀਂ ਲੱਗਦੇ ਜੀ, ਕੀ ਪਤਾ ਕਿਵੇਂ ਇੱਕ ਵਾਰ ਚਲੋ ਉਹ ਹੁੰਦਾ। ਤੇ ਬਾਕੀ ਸਾਰੀਆਂ ਭੈਣਾਂ ਸਮਝਦਾਰ ਹੈ, ਸਾਰੀਆਂ ਸਮਝਦੀਆਂ ਮਜਬੂਰੀ। ਤੇ ਆਪਾਂ ਪਾ ਲਈਏ ਜੀ ਕੱਪੜੇ ਸੁੱਕਣੇ, ਫਿਰ ਤੁਹਾਨੂੰ ਦਿਖਾਉਣੇ ਆ ਵੀ ਆਪਾਂ ਕਿਵੇਂ ਸੈਟਅਪ ਕਰਿਆ ਕੱਪੜਿਆਂ ਦਾ। ਲਓ ਜੀ ਕਰਤੀ ਆਪਾਂ ਕੱਪੜਿਆਂ ਦੀ ਸੈਟਿੰਗ ਹਨਾ। ਚਿੱਟੇ ਕੱਪੜੇ ਜਿਹੜੇ ਸਾਰੇ ਵਰਦੀਆਂ ਬੱਚਿਆਂ ਦੀਆਂ ਆਪਾਂ ਇੱਥੇ ਪਾਤੀਆਂ ਚਿੱਟੇ ਖੇਸ ਤੇ, ਤੇ ਕਿਉਂਕਿ ਰੰਗ ਦਾ ਵੀ ਡਰ ਹੁੰਦਾ ਗਾ ਤੁਹਾਨੂੰ ਪਤਾ। ਤੇ ਇੱਧਰ ਪ੍ਰੀਤ ਤੇ ਜਸ਼ਨ ਮੰਜੇ ਤੇ, ਤੇ ਦੋ ਅੰਡਰ ਸ਼ਰਟਾਂ ਉੱਥੇ ਪਾਤੀਆਂ, ਮੇਰੇ ਇੱਥੇ ਪਾਤੇ, ਬੱਚਿਆਂ ਦੇ ਆਹ ਪਾਤੇ। ਇਹ ਹੈ ਜੀ ਆਪਣਾ ਦੇਸੀ ਤਰੀਕਾ ਪਿੰਡਾਂ ਵਾਲਿਆਂ ਦਾ। ਤੇ ਆਪਣੀ ਚੁੰਨੀ ਇੱਥੇ ਸੁੱਕ ਜਾਣੀ ਹੈ ਹਨਾ, ਇਹ ਤਾਂ ਜਲਦੀ ਸੁੱਕ ਜੂਗੀ, ਸੂਤੀ ਹੈ ਇਹ ਤਾਂ ਬਸ ਹਵਾ ਉੱਤੇ ਆਪਾਂ ਪੱਖਾ ਚਲਾਤਾ। ਤੇ ਹੁਣ ਆਪਾਂ ਲਗਾਉਣੇ ਆ ਪੋਚੇ। ਲਓ ਜੀ ਆਪਾਂ ਲੱਗ ਗਏ ਕੱਪੜਿਆਂ ਦੀ ਤਹਿ ਲਾਉਣ ਹਨਾ, ਤੇ ਟਾਈਮ ਜੀ 5:30 ਹੋ ਗਏ। ਤੇ ਕਿਉਂਕਿ ਨਾ ਮੈਂ ਨਹਾ ਨੂਹ ਕੇ ਤੋਂ ਬਾਅਦ ਪ੍ਰੀਤ ਹੋਰੇ ਆ ਗਏ ਸੀਗੇ, 2, 1:30 ਵਜੇ ਆ ਗਏ ਸੀ ਇਹ। ਤੇ ਇਹਨਾਂ ਨੂੰ ਮਤਲਬ ਕਿ ਰੋਟੀ ਪਕਾ ਕੇ ਦਿੱਤੀ, ਰੋਟੀ ਰੂਟੀ ਖਾਧੀ ਇਹਨਾਂ ਨੇ। ਤੇ ਫਿਰ ਮਤਲਬ ਕਿ ਮੈਂ ਇਹਨਾਂ ਦੇ ਆਇਆਂ ਤੇ ਨਹਾ ਲਈ ਹਨਾ, ਤੇ ਨਹਾ ਨੂਹ ਕੇ ਤੇ ਫਿਰ ਮੈਂ ਚਾਹ ਬਣਾਈ ਤੋਂ ਬਾਅਦ, ਤੇ ਚਾਹ ਚੂ ਪੀ ਕੇ ਤੇ ਫਿਰ ਮੇਰੀ ਨਾ ਅੱਖ ਲੱਗ ਗਈ ਤੇ ਮੈਨੂੰ ਘੰਟਾ ਕੁ ਨੀਂਦ ਆ ਗਈ ਤੇ ਮੈਂ ਬੜੀ ਸੁੱਤੀ ਅੱਜ। ਤੇ ਹੁਣ ਵੀ ਨਾ ਸਿਰ ਸੁਰ ਵਾਹ ਕੇ ਹੁਣ ਹਟੀ ਸੀਗੀ ਮੈਂ। ਤੇ ਇੱਕ ਤਾਂ ਐਂ ਜੀ ਕੁਛ ਤਾਂ ਮੌਸਮ ਦਾ ਫਰਕ ਪੈ ਗਿਆ, ਠੰਡ ਹੋ ਗਈ ਹਨਾ।
ਰਾਤ ਨੂੰ ਬਾਹਲੀ ਠੰਡ ਲੱਗੂਗੀ ਅੱਜ ਵਾਂਗੂ, ਕੱਲ੍ਹ ਵਾਂਗੂ।
ਅੱਜ ਤਾਂ ਬਾਹਲੀ ਠੰਡ ਲੱਗੂਗੀ, ਪਾਣੀ ਨਾ ਚਲਾਇਓ ਅੱਜ ਮੋਟਰ।
ਕੱਲ੍ਹ ਨੂੰ ਤਾਂ ਬਾਹਲੀ ਠੰਡ ਲੱਗੀ ਸੀ।
ਹੁਣ ਰਾਤ ਨੂੰ ਠੰਡ ਹੁੰਦੀ ਹੈ ਪੁੱਤ, ਦਿਨੇ ਦਿਨੇ ਵਾਲੀ ਗਰਮੀ ਰਹੇਗੀ।
ਖੇਸ ਲੈਣ ਤੋਂ ਵੀ ਠੰਡ ਨਹੀਂ ਹਟੀ।
ਹੋਰ ਹੁਣ ਫਿਰ ਉਹ ਹੈਗਾ ਕੀ ਕਹਿੰਦੇ ਹੁੰਦੇ ਆ, ਅੱਜ ਪਾਣੀ ਵਾਲੀ ਸੁੱਚ ਜਮੀ ਨਾ ਛੱਡਿਓ, ਅੱਜ ਤਾਂ ਫਿਰ ਜਮੀ ਕੰਮਣੀ ਚੜ੍ਹ ਜੂਗੀ। ਮੈਂ ਤਾਂ ਕਹਿਣੀ ਅੱਜ ਕਮਰੇ 'ਚ ਹੀ ਪੈ ਜਾ, ਵਧੀਆ ਰਹੂੰਗੀ।
ਨਹੀਂ ਅੰਮੀ, ਬਾਹਰ ਪਾਵਾਂਗੇ।
ਨਿੱਘਾ ਨਿੱਘਾ ਲੱਗੂ ਕਮਰੇ 'ਚ।
ਬਾਹਰ ਪਾਵਾਂਗੇ।
ਠੀਕ ਹੈ ਬਈ, ਯਾਰ ਬਾਹਰ ਪੈ ਜਾਓ, ਪਾਲਾ ਲੱਗੂਗਾ
ਮੈਂ ਤਾਂ ਦੋ ਕੰਬਲ ਲੈ ਲੂੰ।
ਦੋ। ਅੱਛਾ, ਪਰ ਅੰਦਰ ਨਹੀਂ ਪੈਣਾ ਹੈ।
ਹੂੰ। ਹੂੰ।
ਆ ਬਰਛਾ ਆ ਗਿਆ ਉਹ ਤੁਹਾਡਾ। ਤੇ ਮੈਂ ਸੋਚਿਆ ਨਾ ਕੱਪੜਿਆਂ ਦੀ ਤਹਿ ਫਟਾਫਟ ਲਾ ਦਈਏ, ਤੁਹਾਨੂੰ ਪਤਾ ਚਿੱਟੀਆਂ ਵਰਦੀਆਂ ਇਹ। ਸਵੇਰੇ ਧੋ ਵੀ ਲਏ ਸੀ ਕੱਪੜੇ, ਸੁੱਕ ਵੀ ਗਏ ਸੀਗੇ ਤੇ ਅੰਦਰ ਬਾਹਰ ਜੇ ਸਿੱਟ ਕੇ ਫਿਰ ਮੈਂ 1:30 ਵਜੇ ਧੁੱਪ ਕੱਢ ਲਈ ਸੀਗੀ ਰੱਬ ਨੇ। ਪਹਿਲਾਂ ਅੰਦਰ ਪਏ ਰਹੇ, 1:30 ਵਜੇ ਫਿਰ ਮੈਂ ਧੁੱਪੇ ਸਿੱਟ ਗਈ। 1:30 ਵਜੇ ਧੁੱਪੇ ਪਾ ਕੇ ਕੱਪੜੇ ਫਿਰ ਟਾਈਮ ਸੀਗਾ ਸ਼ਾਇਦ 3:30 ਦਾ, ਫਿਰ ਮਤਲਬ ਕਣੀਆਂ ਆ ਗਈਆਂ, ਕਿਉਂ ਬਾਹਰ ਪਏ ਸੀ ਕੱਪੜੇ, ਕਣੀਆਂ ਆ ਗਈਆਂ ਜਦੋਂ ਫਿਰ ਅੰਦਰ ਮਤਲਬ ਸੁੱਕ ਗਏ ਸੀਗੇ, ਉਦੋਂ ਤਾਂ ਧੁੱਪ ਲੱਗ ਗਈ ਸੀਗੀ। ਫਿਰ ਬਸ ਹੁਣ ਸੁੱਕੇ ਪਏ ਜਮਾਂ ਰੋੜ ਬਣ ਗਏ। ਤੇ ਹੁਣ ਮੈਂ ਕਿਹਾ ਚੱਲ ਤਹਿ ਲਾ ਦਈਏ ਆਪਾਂ ਕੱਪੜਿਆਂ ਦੀ, ਤਹਿ ਲਾ ਕੇ ਅੱਡੋ ਅੱਡ ਰੱਖਣਾ 'ਚ ਰੱਖ ਦਈਏ ਹਨਾ। ਤੇ
ਮੰਮੀ। ਕੁਛ ਨਹੀਂ।
ਹਜੇ ਜਸ਼ਨ ਦਾ ਕੰਮ ਕਰਨਾ ਸਕੂਲ ਦਾ ਪੁੱਤ, ਕੰਮ ਪਿਆ ਕਰਨ ਵਾਲਾ, ਕੋਈ ਨਹੀਂ ਕਰ ਲਈ ਫਿਰ। ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ ਆਪਾਂ ਨਾਲ ਦੀ ਨਾਲ। ਜਦੋਂ ਸਮਝ ਜਿਆ ਕਰੋ, ਜਦੋਂ ਜਸ਼ਨ ਆਏ ਕਹਿੰਦਾ ਹੁੰਦਾ ਮੰਮੀ ਮੰਮੀ, ਉਦੋਂ ਹੀ ਐਂ ਆਦਾ ਹੁੰਦਾ ਵਾ ਵੀ ਮੰਮੀ ਵੀਡੀਓ ਬੰਦ ਕਰ ਲਈ। ਇਹ ਇੱਕ ਇਹਦਾ ਨਾ ਉਹ ਹੈ, ਸਾਡਾ ਪਾਸਵਰਡ ਰੱਖਿਆ ਹੋਇਆ, ਪਾਸਵਰਡ ਹੈ ਨਾ ਜਸ਼ਨ, ਆਪਣਾ ਦੋਨਾਂ ਦਾ ਮਾਵਾਂ ਧੀਆਂ ਦਾ ਪਾਸਵਰਡ ਹੈ ਨਾ, ਮੰਮੀ ਮੰਮੀ। ਤੇ ਬੀਬੀ ਵੀ ਆ ਗਈ ਜੀ ਆਪਣੇ, ਫੋਨ ਕਰਿਆ ਸੀ ਮੈਂ, ਕਹਿੰਦੀ ਸਹੂ ਵਾਲੇ ਆ ਗਈ।
ਸਹੂ ਵਾਲੇ ਫਿਰ ਅੱਡਾ ਪਹੁੰਚਣ ਵਾਲੀ ਆ।
ਹਾਂ ਬਸ ਉੱਦਾਂ ਤਾਂ ਆ ਗਿਆ ਸਮਝ ਲਾ। ਸਹੂ ਵਾਲੇ ਦੇ ਨਾਲ ਪੰਨੀ ਵਾਲਾ ਆ ਜਾਊਗਾ, ਫਿਰ ਸਹੂ ਵਾਲੇ ਤੋਂ ਬਾਅਦ ਫਿਰ ਪੰਨੀ ਵਾਲੇ ਦੇ ਨਾਲ ਆਪਣਾ ਉੱਡਾ। ਤੇ ਆਪਾਂ ਵੀ ਕਰ ਗਏ ਕੋਈ ਦਾਲ ਸਬਜ਼ੀ ਦੀ ਤਿਆਰੀ ਹਨਾ, ਬਰਤਨ ਵਗੈਰਾ ਚੱਕ ਲਗੇ। ਤੇ ਮੁੜ ਕੇ ਤੁਹਾਨੂੰ ਪਤਾ ਹੈ ਮਾੜੇ ਮਾੜੇ ਨਾਲ ਲੇਟ ਹੋ ਜਾਂਦਾ। ਅੱਜ ਮੌਸਮ ਮੀਂਹ ਦਾ ਕਰਕੇ ਹੋ ਸਕਦਾ ਭਮੱਕੜ ਆਉਣ ਹਨਾ, ਕਹਿ ਨਹੀਂ ਸਕਦੇ ਆਪਾਂ। ਤੇ ਬਹੁਤ ਬਹੁਤ ਧੰਨਵਾਦ ਜੀ ਹਨਾ, ਸਾਰੀਆਂ ਭੈਣਾਂ ਤੇ ਭਰਾ ਇੰਨੇ ਜ਼ਿਆਦਾ ਸਪੋਰਟ ਕਰ ਰਹੇ ਹੋ, thank you ਜੀ। ਤੇ ਐਂ ਬਸ ਆਪਣੇ ਚੈਨਲ ਨਾਲ ਸਪੋਰਟ ਬਣਾਈ ਰੱਖਿਓ।
ਮੰਮੀ।
ਹਾਂ ਪੁੱਤ।
ਕੁਛ ਨਹੀਂ।
ਆ ਦੇਖੋ ਜੀ ਪਾਸਵਰਡ ਦੁਬਾਰੇ ਫੇਰ ਵਰਤਿਆ ਗਿਆ। ਤੇ ਚਲੋ ਜੀ ਫਿਰ ਹਨਾ ਆਪਾਂ ਕੱਪੜਿਆਂ ਦੀ ਤਹਿ ਲਾ ਕੇ ਫਟਾਫਟ ਬਰਤਨ ਵਗੈਰਾ ਚੱਕ ਲਈਏ ਤੇ ਫਿਰ ਤੁਹਾਡੇ ਨਾਲ ਵੀਡੀਓ ਆਪਾਂ ਕਰਾਂਗੇ ਸ਼ੇਅਰ। ਤੇ ਜਸ਼ਨ ਨੇ ਇੱਕ ਦੋ ਕੰਮ ਜੇ ਕਰ ਲੈਂਦੇ, ਸਕੂਲ ਦੇ ਹੀ ਪਏ ਆ ਕੰਮ ਇਹਦਾ ਕਰਨ ਵਾਲਾ, ਹੋਰ ਤਾਂ ਕੰਮ ਕਾਹਦਾ ਵਿਚਾਰੀ ਦੇ ਕਰਨਾ। ਤੇ ਤੁਹਾਨੂੰ ਪਤਾ ਫਿਰ ਹਨਾ ਜਦੋਂ ਬੱਚਾ ਉਹ ਪ੍ਰੀਤ ਕਰੀ ਜਾਂਦੀ ਕੰਮ, ਫਿਰ ਇਹਨੂੰ ਐਂ ਹੋ ਜਾਂਦਾ ਵੀ ਮੇਰਾ ਰਹਿ ਗਿਆ ਤੇ ਪ੍ਰੀਤ ਕਰ ਰਹੀ ਹੈ ਤੇ ਮੈਂ ਰਹਿ ਗਈ ਹਨਾ, ਫਿਰ ਇਹਨਾਂ ਨੂੰ ਐਂ ਜੇ ਹੋ ਜਾਂਦਾ ਇੱਕ ਦੂਜੇ ਦਾ।
ਮੰਮੀ।
ਚਲੋ ਜੀ ਫੇਰ ਮਿਲਦੇ। ਲਓ ਜੀ ਬੀਬੀ ਆ ਗਈ ਆਪਣੀ, ਰੋਟ ਲਿਆਈ। ਆਹ ਦੇਖੋ ਕਿੱਡੇ ਸੋਹਣੇ ਪੀਸ ਹੈ।
ਆਹ ਉਹਦੇ ਸੇਬ ਲਿਆਈ ਕੁੜੀਆਂ ਦੇ।
ਪੀਸ ਦੇਖੋ ਜੀ ਕਿੱਡੇ ਸੋਹਣੇ ਚੌਰਸ ਕੱਟੇ ਹੋਏ ਆ। ਮੈਂ ਤਾਂ ਖਾਣ ਵੀ ਲੱਗ ਗਈ, ਬੜਾ ਸਵਾਦ ਹੈ।
ਮੈਂ
ਚੇਰੀ ਪਾਈ ਇਹਦੇ ਵਿੱਚ, ਐਡਾ ਸਵਾਦ ਬਣਾਇਆ ਹੋਇਆ।
ਹਰੀ ਜਿਹੀ ਆਹ ਮੈਂ ਹਵਾ ਜੀ ਬੰਨੀ ਕਰਕੇ ਤੇ ਧਰ ਲਈ।
ਹੋਰ ਲਿਆਉਣਾ ਸੀ, ਕੱਢ ਕਦੋਂ ਦਿੱਤਾ।
ਮੈਂ ਤਾਂ ਕੱਢਤਾ, ਮੈਂ ਕਿਹਾ ਚੱਕਿਆ ਨਹੀਂ ਜਾਣਾ, ਕੱਢ ਉਹ ਪਰੇ ਬਾਕੀ ਜਦੋਂ ਆਦੀ ਮਾਸੀ ਚਾਹ ਕਰਦੀ ਆ ਮੈਂ।
ਸਵਾਦ ਹੀ ਵਾਲਾ। ਪੀਸ ਕੱਢੀ ਬੀਬੀ ਇੱਕ ਬਾਰ, ਮੇਰੇ ਜੂਠੇ ਹੱਥ ਹੈ।
ਕਹਿੰਦੀ ਚਾਹ ਪੀ ਕੇ ਜਾਈ ਮਾਸੀ, ਮੈਂ ਚਾਹ ਕਰਦੀ ਆ। ਅਤੇ ਉਹ ਜਦੋਂ
ਦੇਖੋ ਕਿੰਨਾ ਕੱਟਿਆ ਹੋਇਆ ਚੌਰਸ, ਦੇਖੋ ਕਿੱਡੇ ਸੋਹਣਾ ਤਰੀਕੇ ਨਾਲ ਕੱਟਿਆ ਹੋਇਆ।
ਹਾਂ ਐ ਬਣਾਇਆ ਦੇਖ ਵਧੀਆ ਹਨਾ। ਉਹ ਕਹਿੰਦੀ ਕੁਛ ਨਹੀਂ ਹੁੰਦਾ।
ਚੇਰੀ ਪਾਈ ਹੈ ਵਿੱਚ ਹਨਾ, ਸੌਂਫ, ਬਾਹਲਾ ਸਮਾਨ ਪਾਇਆ ਤੇ ਇੰਨਾ ਨਰਮ ਹੈ ਖਾਣ ਚ, ਇੰਨਾ ਸਵਾਦ ਹੈ।
ਹਾਂ ਹਾਂ।
ਲਓ ਜੀ ਸਾਨੂੰ ਤਾਂ ਹੋ ਗਿਆ 2-3 ਦਿਨ ਰੋਟ ਮਿਲ ਗਿਆ, ਖਾਵਾਂਗੇ ਅਸੀਂ ਤਾਂ 2-3 ਦਿਨ ਹੁਣ।
ਭਰਤਾ ਸੀ ਲਿਫਾਫਾ ਉਹਨੇ ਤਾਂ।
ਫੇਰ ਲਿਆਉਣਾ ਸੀਗਾ, ਕੱਢਣਾ ਨਹੀਂ ਸੀ।
ਹਾਂ, ਕਹਿੰਦੀ ਲੈ ਜਾ ਲੈ ਜਾ ਮਾਸੀ, ਕੁਛ ਨਹੀਂ ਹੁੰਦਾ, ਤੂੰ ਤਾਂ ਨਹੀਂ ਚੱਕਣਾ ਕਹਿੰਦੀ, ਬਸ ਨਹੀਂ ਚੱਕਣਾ ਇਹਨੇ।
ਸਹੀ ਹੈ, ਇਹ ਤਾਂ ਕਿੰਨਾ ਕੁ ਭਾਰ ਹੈ, ਹੌਲਾ।
ਮੈਂ ਕਿਹਾ ਪੁੱਤ ਗਾਹਾਂ ਅੱਡੇ ਤੋਂ ਉਤਰ ਕੇ ਤਾਂ ਚੱਕਣਾ ਪੈਂਦਾ ਉੱਥੋਂ, ਮੈਂ ਕਿਹਾ ਮੈਨੂੰ ਔਖਾ ਹੋ ਜਾਂਦਾ।
ਹਾਂ ਸਹੀ ਹੈ।
ਇੱਕ ਮੈਂ ਕਿਹਾ ਦੋ ਤਿੰਨ ਸੂਟ ਹੋ ਗਏ ਮੇਰੇ
ਹੋ ਹੀ ਜਾਂਦੇ, ਸਹੀ ਹੈ।
ਮਗਰ ਲਾ ਲਈ, ਅੱਧ ਕੁ ਤਾਂ ਹੀ ਆ ਗਏ, ਫਿਰ ਉੱਥੋਂ ਨੰਬਰ ਤੇ ਲੱਗ ਗਿਆ।
ਮਾਸੀ ਕਿਤੇ ਨਹੀਂ ਦੇਂਦੇ ਵੀਡੀਓ, ਕਿ ਦੇਂਦੇ ਐ?
ਦਿੰਦੇ ਐ।
ਆ।
ਹਾਂ ਹਾਂ, ਲੋਟ ਕਰਾ ਲਈ।
ਚੱਕਿਆ ਹੀ ਨਹੀਂ ਪਾਣੀ ਆ, ਬਿੰਦਕ ਹੋ ਗਿਆ, ਆ ਹਟਿਆ ਪਾਣੀ, ਪਤਾ ਹੀ ਨਹੀਂ ਲੱਗਿਆ।
ਨਾ।
ਕੱਲ ਨੂੰ ਆਊਗਾ ਆਪਣੇ ਮਨੀ।
ਲੋਟ ਨਹੀਂ ਕਰਾਈ?
ਹੂੰ।
ਉਹ ਨਹੀਂ ਕਰਾ ਲਈ।
ਕੌਣ ਆਈ?
ਇਹ ਆਪਣੀ ਕੁੜੀ।
ਨਾ ਵੀ ਨਹੀਂ ਕਰਾਈ।
ਪਤਾ ਨਹੀਂ, ਕਹਿੰਦੀ ਕਿ ਮੋਟਰ ਤਾਂ ਲੋਟ ਕਰਾ ਲਈ ਆ ਦੀ ਕਿ
ਹਾਂ। ਕੌਣ ਦਿੰਦੇ ਹੁੰਦੇ, ਸੇਵਕ ਕੇ?
ਹਾਂ, ਉਹ ਵੀ, ਹਾਂ, ਸੇਵਕ ਕੇ ਰਹਿੰਦੇ ਹੁੰਦੇ।
ਹੂੰ, ਹੋਰ ਕੌਣ ਦਿੰਦੇ? ਸੰਦੀਪ ਕਹਿੰਦੇ ਨੇ?
ਹੈਂ?
ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੋਣਾ।
ਕਿਹਨੂੰ?
ਸੰਦੀਪ ਕਿਆਂ ਨੂੰ।
ਉਹਨਾਂ ਨੂੰ ਨਹੀਂ ਪਤਾ।
ਅੱਛਾ।
ਕਹਿੰਦੀ ਕਰਾ ਲਈ ਲੋਟ, ਅੱਜ ਤਾਂ ਸਮਾਨ ਲਿਆਈ ਆਦੀ, ਹੱਸਣ ਲੱਗ ਗਈ। ਇਹ ਇੱਕ ਸੀ ਕਹਿੰਦੀ ਮੇਰੇ ਵਾਸਤੇ ਲਿਆ ਦਿੰਦੀ।
ਤੈਨੂੰ ਆਈ ਸੀ?
ਹਾਂ, ਮੈਂ ਕਿਹਾ ਮੈਂ ਤਾਂ ਲਿਆ ਦਿੰਦੀ ਪੁੱਤ, ਕੁੜੀਆਂ ਦਾ ਪੁੰਨ ਹੀ ਹੁੰਦਾ। ਮੈਂ ਕਿਹਾ ਮੇਰੀ ਤਾਂ ਰਹੀ।
ਕੌਣ ਆਈ ਸੀ? ਉਹ ਕੁੜੀ ਆਈ ਸੀ ਹਰਮਨ?
ਦੱਸੂ।
ਅੱਛਾ।
ਮੈਂ ਕਿਹਾ ਮੇਰੀ ਤਾਂ ਰਹੀ ਨਹੀਂ ਸੀ ਪਹਿਲਾਂ।
ਹਾਂ।
ਵੀ ਮੈਂ ਜਾਊਂਗੀ, ਮੈਂ ਕਿਹਾ ਉਦੋਂ ਗਰਮੀ ਜੀ ਸੀ।
ਹਾਂ।
ਹੁਣ ਜਦੋਂ ਠੰਡ ਹੋ ਗਈ, ਮੈਂ ਕਿਹਾ ਇੱਕੇ ਦਮ ਮੇਰੀ ਰਾਏ ਬਣ ਗਈ।
ਹਾਂ।
ਕਹਿੰਦੀ ਪ੍ਰੀਤ ਨੂੰ ਲਿਆ, ਮੈਨੂੰ ਮਿਲ ਜਾਂਦੀ।
ਆਦੀ ਸੀ?
ਹਾਂ, ਆਈ ਨਹੀਂ ਬੋਲੀ ਜਾਂਦੀ, ਛੁੱਟੀਆਂ ਵੇਲੇ ਆ ਜਾਣਾ।
ਹਾਂ।
ਉਹਨਾਂ ਨੂੰ ਲਿਆਉਂਦੀ ਫਿਰ। ਮੈਂ ਕਿਹਾ ਘਰੇ ਨਹੀਂ, ਮੈਂ ਕਿਹਾ ਕੋਈ
ਹੋਰ ਸਰਦਾ ਨਹੀਂ ਘਰੇ ਆਦੇ।
ਰਮਨ ਮੈਂ ਕਿਹਾ ਕੱਲੀ ਰਹਿ ਜਾਂਦੀ ਆ।
ਹਾਂ।
ਤੇ 4 ਦਿਨ ਕਹਿੰਦੀ ਕਿ ਕੋਲੇ ਆ ਕੇ ਸੱਦ ਲੈਂਦੀ, ਕਹਿੰਦੀ ਮਾਮੇ ਨੂੰ।
ਹੂੰ, ਐਂ ਤਾਂ ਹੈਗਾ। ਵਧੀਆ ਮਿਲੇ ਆਉਂਦੀ ਪ੍ਰੀਤ ਵੀ।
ਤੇ ਦੋਨੇ ਕਹਿੰਦੀ ਦੋਨੇ ਆ ਜਾਂਦੀਆਂ। ਮੈਂ ਕਿਹਾ ਉਹਨਾਂ ਦੇ ਸਕੂਲ ਲੱਗ ਗਏ।
ਆਹ ਦੇਖੋ ਜੀ ਚੇਰੀ, ਐਡੇ ਸੋਹਣੇ ਤਰੀਕੇ ਨਾਲ ਚੇਰੀ ਬਣਾ ਪਾ ਕੇ ਨਾ ਫੇਰ ਬਣਾਇਆ, ਐਡਾ ਸਵਾਦ।
ਜਦੋਂ ਮੈਂ ਕਿਹਾ ਛੁੱਟੀਆਂ ਸੀ ਨਾ, ਉਦੋਂ ਗਰਮੀ ਵਾਲੀ ਸੀ।
ਬਾਹਲੀ ਗਰਮੀ ਸੀ, ਬਿਮਾਰ ਹੋ ਜਾਂਦਾ।
ਇੰਨੀ ਗਰਮੀ ਚ ਮੈਂ ਕਿਹਾ ਮੈਂ ਡਰਦੀ ਨਹੀਂ ਆਈ।
ਹਾਂ।
ਮੈਂ ਕੋਈ ਨਹੀਂ, ਕਦੇ ਫੇਰ ਬਣਾ ਕੇ ਲੈ ਜੂੰਗੀ। ਤੇ ਮੈਂ ਕਿਹਾ ਮੈਂ ਫੇਰ ਅਸੀਂ ਰਮਨ ਦੇ ਪਿਓ ਨੂੰ ਸੱਦ ਲੂੰਗੀ ਆਪਦੇ ਕੋਲ।
ਹੋਰ।
ਕੋਈ ਨਹੀਂ, ਫੇਰ ਆ ਜਾਂਗੇ।
ਆਹ ਤਾਂ ਸਾਂਭ ਕੇ ਰੱਖੀ ਅੱਜ ਆਏ, ਜਿਵੇਂ ਕੋਈ ਹੀਰੇ ਮੋਤੀ ਨਹੀਂ ਸਾਂਭਦੇ ਹੁੰਦੇ। ਰੋਟ ਕੀੜਿਆਂ ਤੋਂ ਬਚਾ ਕੇ ਰੱਖੇ, ਕੀੜੀਆਂ ਤੋਂ।
ਐਂ ਪਤਾ ਹੁੰਦਾ ਮੈਂ ਕੱਢਦੀ ਨਾ, ਭਰਤਾ ਸੋਹਣਾ ਦਾ ਲਿਫਾਫਾ।
ਕੀੜੀਆਂ ਤੋਂ ਬਚਾ ਕੇ ਰੱਖਾਂਗੇ, ਉਹ ਲਾ ਕੇ ਨਾ ਦੂਜਾ ਚੋਕ ਲਿਆਂਦਾ ਮੈਂ ਕੀੜੀਆਂ ਵਾਲਾ।
ਹਾਂ।
ਉਹ ਲਾ ਕੇ ਆਸੇ ਪਾਸੇ।
ਤੇ ਮਾਸੀ ਤਾਂ ਆਪ ਇੰਨਾ ਲੈ ਗਈ।
ਕਿਹੜੀ?
ਕਹਿੰਦੀ ਮੈਂ ਸਚਾਰੋ।
ਹੂੰ।
ਕਹਿੰਦੀ ਮੈਂ ਤਾਂ ਇਹ ਚ ਪਾ ਕੇ ਝੋਲੇ ਚ ਤੇ ਪਾਵੇ ਤੇ ਟੰਗੂਗੀ, ਕਹਿੰਦੀ ਪਾਵੇ ਤੇ ਲਾ ਦੂੰ ਕੀੜੀਆਂ ਚਾਰ।
ਹਾਂ। ਹਾਂ। ਹਾਂ।
ਵਾਲਾ ਮੁੜ ਕੇ ਨਹੀਂ ਆਈ ਚੜ੍ਹ।
ਸਵਾਦ ਲੱਗਦਾ ਇਹ ਤਾਂ। ਹੁਣ ਜਿਵੇਂ ਰੋਟ ਲੱਗ ਹਟੇ, ਹੁਣ ਇਹ ਸਾਉਣ ਚ ਐਡਾ ਸਵਾਦ ਲੱਗੂਗਾ।
ਹਾਂ।
ਬੜਾ ਸਵਾਦ ਲੱਗੂ।
ਫਿਰ ਮੈਂ ਕਿਹਾ ਚੱਕਿਆ ਨਹੀਂ ਜਾਣਾ। ਉਹ ਚਾਹ ਕਰਨ ਲੱਗ ਗਈ ਤੇ ਮੈਂ ਕਿਹਾ ਕੱਢ ਲਈ।
ਅੱਛਾ। ਕੜ੍ਹੀ ਬਣਾ ਕੇ ਆਪਾਂ ਲੱਸੀ ਪਈ ਆ।
ਬਣਾ ਲਓ।
ਮੈਂ ਸਮਾਨ ਲਿਆਉਣੀ ਦੁਕਾਨ ਤੋਂ ਫੜ ਕੇ।
ਫਿਰ ਉੱਤਰਦੇ ਅੱਡੇ ਤੇ ਆ।
ਹਾਂ, ਇੱਥੋਂ ਬਾੜ ਪੈ ਜਾਂਦੀ ਆਪਾਂ ਨੂੰ।
ਹਾਂ, ਜੇ ਤਾਂ ਅੱਗੇ ਤਾਂ ਉੱਥੇ ਬੱਸ ਖੜਦੀ ਤਾਂ ਲਾ ਸਬਜ਼ੀ ਸੁਬਜ਼ੀ ਲਿਆ ਆਉਂਦਾ।
ਹਾਂ ਹਾਂ, ਚਲੋ ਜੀ, ਅਸੀਂ ਕੋਈ ਦਾਲ ਸਬਜ਼ੀ ਬਣਾ ਲਈਏ ਤੇ ਆਜੋ ਰੋਟ ਖਾ ਲਓ। ਜਿਹੜੇ ਭੈਣ ਭਰਾ ਨੇ ਰੋਟ ਖਾਣਾ ਆਜੋ ਜੀ, ਨਾਲੇ ਸਾਨੂੰ ਮਿਲ ਜਾਓ, ਨਾਲੇ ਰੋਟ ਖਾ ਲਓ। ਲਓ ਜੀ, ਆਪਾਂ ਬਣਾਉਣੇ ਆ ਕੜੀ ਬਾਸੀ ਤੋਂ ਸ਼ੁਰੂਆਤ ਕਰੀਏ ਵੀਡੀਓ ਦੀ। ਤੇ ਬਾਹਰ ਹਵਾ ਚੱਲ ਪਈ, ਦੇਖੀ ਹੈ, ਹੁਣ ਟਾਈਮ ਲੱਗੂਗਾ ਕੜੀ ਤੇ।
ਕਾਲੇ ਬੱਦਲ ਵੀ ਆ ਗਏ।
ਤੇ ਮੀਂਹ ਦੁਬਾਰੇ ਵੀ ਆ ਗਿਆ ਸੀ ਜੀ, 4:30, 4, 4:30 ਵਜੇ ਫੇਰ ਦੁਬਾਰਾ ਮੀਂਹ ਆ ਗਿਆ, ਉਦੋਂ ਵੀਡੀਓ ਨਹੀਂ ਬਣੀ ਸਾਡੇ ਤੋਂ। ਤੇ ਹੁਣ ਨਾ ਤਾਂ ਝਾੜੂ ਵੱਜਿਆ ਤੇ ਕਿਵੇਂ ਜੇ ਕੁਝ ਹੋਇਆ ਪਿਆ, ਕਿਤੇ ਪਾਣੀ ਖੜਾ, ਕਿਤੇ ਕਿਵੇਂ ਹੋ ਰਿਹਾ। ਤੇ ਹੁਣ ਕੁਝ ਨਹੀਂ ਕਰਦੇ, ਸਵੇਰੇ ਹੀ ਕਰਾਂਗੇ ਇਹਦੀ ਸੈਟਿੰਗ ਬੈਟਿੰਗ, ਕਿਉਂਕਿ ਹੁਣ ਤਾਂ ਕਿਰਾਇਆ ਵੀ ਬੱਦਲਵਾਈ ਹੋਈ ਪਈ ਹੈ, ਮੀਂਹ ਵਗੈਰਾ ਹੋਰ ਨਾ ਜੇ ਕੋਈ ਰੋਟੀ ਪਕਾ ਕੇ ਖਾ ਲਈਏ ਹਨਾ। ਤੇ ਤੁਰਨੀ ਆ ਬੱਦਲ, ਇਹ ਹੋਰ ਪਿੰਡ ਜਾਊਗਾ ਮੀਂਹ ਹੁਣ।
ਬੱਦਲ ਤੁਰੀ ਜਾਂਦੇ ਆ ਅੰਮੀ। ਨਹੀਂ, ਆਪਣੇ ਹੀ ਆ ਹੈ ਤਾਂ।
ਤੁਰ ਕੇ ਗਾਂਹ ਹੋ ਜਾਣਗੇ ਬੱਦਲ।
ਨਹੀਂ, ਗਾਂਹ ਤਾਂ ਨਹੀਂ ਹੋਈ ਜਾਂਦੇ, ਇੱਥੇ ਹੀ ਪਾਊਗਾ ਹੁਣ।
ਆਪ ਹੀ ਤਾਂ ਤੂੰ ਆਖੀ ਨਾ ਤੁਰੀ ਜਾਂਦੇ ਬੱਦਲ।
ਤੁਰੀ ਜਾਂਦੀ ਆ।
ਮੈਂ ਕਹਿਣਾ ਦੱਬ ਲਈ ਪੁੱਤ, ਕਿਤੇ ਆਵਾਜ਼ ਹੀ ਨਾ ਆਵੇ ਬੁੱਕੂ। ਤੇ ਲਓ ਜੀ, ਆਪਾਂ ਬਣਾਉਣੇ ਅੱਜ ਆਪਾਂ ਕੜੀ ਬਣਾ ਕੇ ਖਾਣੇ ਆ। ਤੇ ਅੱਜ ਐਂ ਜੇ ਲੱਗੇ ਹਨਾ, ਜੀ ਜਾ ਕਰਿਆ ਕੜੀ ਖਾਣ ਨੂੰ।
ਨਹੀਂ, ਸਾਰੀ ਦੁਨੀਆ 'ਚ ਹੁੰਦੇ ਆ ਬੱਦਲ।
ਸਾਰੀ ਦੁਨੀਆ 'ਚ, ਬਾਹਰਲੇ ਦੇਸ਼ਾਂ 'ਚ ਵੀ, ਕੈਨੇਡਾ 'ਚ, ਸਾਰੇ ਕਿਤੇ, ਸਾਰੇ ਕਿਤੇ ਹੁੰਦੇ। ਲਓ ਜੀ,
ਘੇਰੀ ਜਾਂਦੇ ਆ ਆਸਮਾਨ ਨੂੰ।
ਤੇ ਆਪਾਂ ਪਾ ਲਿਆ ਹੁਣ ਤੇਲ ਤੇ ਆਪਾਂ ਇਹਦੇ 'ਚ ਜੀਰਾ ਵਗੈਰਾ ਫਰਾਈ ਕਰਾਂਗੇ ਹਨਾ। ਬੀਬੀ ਆ ਗਈ ਜੀ ਰੋਟ ਲਈ, ਬਾਹਲਾ ਸਵਾਦ ਰੋਟ। ਇੰਨੇ ਪੀਸ ਮਤਲਬ ਤਰੀਕੇ ਨਾਲ ਕੱਟੇ ਹੋਏ ਆ ਪੀਸ, ਐ ਜਮਾ ਚੌਰਸ ਬਣਾ ਕੇ ਬਾਹਲੇ ਸੋਹਣੇ, ਜਿਵੇਂ ਕਿ ਮੰਨ ਕੇ ਚਲੋ ਇੱਟ ਦੀ ਸ਼ੇਪ ਹੁੰਦੀ ਹੈ ਉਵੇਂ, ਨਾ ਕਿਤੇ ਟੁਕੜਾ ਵੱਧ ਨਾ ਘੱਟ। ਤੇ ਖਾਣ 'ਚ ਇੰਨਾ ਸੌਫਟ ਹੈ ਵੀ ਮਤਲਬ ਜੇ ਬਜ਼ੁਰਗ ਦੇ ਕਿਸੇ ਦੰਦ ਜੜ੍ਹਾਂ ਹੈ ਨਹੀਂ ਤਾਂ ਉਹ ਬੰਦਾ ਵੀ ਹੱਸ ਕੇ ਖਾ ਸਕਦਾ, ਇੰਨਾ ਸੌਫਟ ਬਣਿਆ ਪਿਆ ਰੋਟ। ਲਓ ਜੀ, ਸਾਨੂੰ ਤਾਂ ਰੋਟ ਫੇਰ ਆ ਗਿਆ ਹਨਾ। ਤੇ ਸਾਨੂੰ ਤਾਂ ਐਂ ਸੀ ਹੁਣ ਅਗਲੇ ਸਾਲ ਹੀ ਰੋਟ ਮਿਲੂਗਾ ਜੇਠ ਹਾੜ 'ਚ, ਤੇ ਰੋਟ ਆ ਗਿਆ ਹੋਰ। ਤੇ ਹੁਣ ਆਪਾਂ ਕਈ ਦਿਨ ਖਾਵਾਂਗੇ ਰੋਟ ਚਾਹ ਨਾਲ। ਤੂੰ ਨਹੀਂ ਖਾਧਾ ਜਸ਼ਨ? ਤੂੰ ਨਹੀਂ ਖਾਧਾ? ਤੇ ਬਸ ਜੀ ਹੁਣ ਆਪਾਂ ਹਨਾ ਇਹ ਤੋਂ ਬਾਅਦ, ਹਾਂ, 2 ਮਿੰਟਾਂ ਦੀ ਹੋ ਗਈ ਵੀਡੀਓ, ਬਣਾ ਲੈਣ ਦੇ ਫਿਰ ਕੜੀ ਦੀ ਤਾਂ ਪੁੱਤ।
ਮੰਮੀ।
ਕੜੀ ਦੀ ਤਾਂ ਬਣਾਈ ਵੀਡੀਓ। ਤੇ ਅੱਜ ਆਪਾਂ ਲਾਈਵ ਹੋਏ ਹਨਾ, ਤੇ ਬਹੁਤ ਭੈਣਾਂ ਦੇ ਬਹੁਤ ਸੋਹਣੇ ਸੋਹਣੇ ਕਮੈਂਟ ਆਏ।
ਅੱਜ ਕੀੜੇ ਨੂੰ ਵੀ ਅਸੀਂ ਵੀਡੀਓ ਚ ਲਵਾਂਗੇ।
ਕਿਹਨੂੰ?
ਕੀੜੇ ਨੂੰ, ਕੀੜੇ।
ਕੀੜਿਆਂ ਨੂੰ ਤਾਂ, ਕੀੜੇ ਤਾਂ ਹੁਣ ਆਈ ਹੈ ਕਿਰਾ, ਬੁਰਾ ਹਾਲ ਹੈ ਕੀੜਿਆਂ ਦਾ ਤਾਂ।
ਹਾਂ ਕੀ। ਹਾਏ।
ਟਾਈਮ ਨਾਲ ਬਣਾ ਲਈਏ ਰੋਟੀ ਸਬਜ਼ੀ, ਨਹੀਂ ਤਾਂ ਨਾ ਭਮੱਕੜ ਆਉਣਗੇ ਅੱਜ।
ਹੈਲੋ ਗਾਇਸ। ਬਾਹਰ ਪਵਾਂਗੇ ਕਿ ਅੰਦਰ?
ਜਿਵੇਂ ਤੁਸੀਂ ਕਹੋਗੇ ਆਪਾਂ ਤਾਂ ਉੱਥੇ ਹੀ ਪੈ ਜਾਂਗੇ।
ਬਾਹਰ ਪੈ ਜਾਂਦੇ।
ਬਾਹਰ ਪੈਣਾ ਬਾਹਰ ਪੈ ਜਾਓ ਪੁੱਤ, ਅੰਦਰ ਪੈਣਾ ਅੰਦਰ ਪੈ ਜਾਓ।
ਰਾਤ ਨੂੰ ਮੀਂਹ ਆ ਗਿਆ, ਅੰਦਰ ਵਗ ਜਾਂਗੇ।
ਅੱਛਾ, ਫੇਰ ਤਾਂ ਤੂੰ ਮਾਰ ਕੇ ਮੰਜੇ ਚੱਕ ਕੇ ਉਹਦੀ ਲੈ ਜਾਣੀ ਹੈ ਨਾ।
ਮੈਂ ਤਾਂ ਬਸ ਖੇਸ ਲੈ ਕੇ ਜਾਣੀ ਆ, ਹੋਰ ਕੋਈ ਕੰਮ ਹੈ ਨਹੀਂ ਮੇਰਾ।
ਕੱਲ ਵਾਲੀ ਰਾਤ ਮੀਂਹ ਆਇਆ ਭਾਈ ਹੈ। ਅਸੀਂ ਇਹਨੂੰ ਆਖਿਆ ਜਸ਼ਨ ਨੂੰ, ਜਸ਼ਨ ਮੀਂਹ ਆ ਗਿਆ ਤੇ ਲੋਟ ਜੇ ਹੋ ਕੇ ਪੈ ਗਈ ਸਮਾਰ ਕੇ।
ਹਾਂ,
ਮੈਂ ਕਿਹਾ ਜਸ਼ਨ ਕਣੀਆਂ ਆ ਗਈਆਂ ਮੋਟੀਆਂ ਮੋਟੀਆਂ ਤੇ ਲੋਟ ਜੇ ਹੋ ਕੇ ਹੋਈ ਜਾਵੇ। ਮੈਂ ਕਿਹਾ ਉੱਠ ਖੜ ਅੰਦਰ ਵਗ ਜਾ।
ਉੱਥੇ ਵੀ ਆ ਗਿਆ ਸੀ।
ਹੈਗਾ ਸੀ ਮੀਂਹ, ਫਿਰ ਅੰਦਰ ਪਏ ਅਸੀਂ ਤਾਂ ਭਾਈ।
ਹਾਂ, ਮੈਂ ਫਿਰ ਮਾਸੀ ਨੂੰ ਕਿਹਾ ਵੀ ਨਾ ਅੱਜ ਭੂਰ ਜੀ ਡਿੱਗਣ ਲੱਗ ਗਈ।
ਹਾਂ,
ਮੈਂ ਕਿਹਾ ਚੱਲ ਦੇਖਦੇ ਹਾਂ, ਕੋਈ ਨੀ, ਪੈ ਜਾ ਹਜੇ। ਤੇ ਭਾਈ ਫੇਰ ਐਂ ਜੇ ਲੱਗੇ ਵੀ ਪਈ ਰਹੀਏ।
ਬਾਹਰ ਤਾਂ ਆਰਾਮਦਾਰੀ ਸੀਗੀ।
ਹੋਰ ਆਰਾਮਦਾਰੀ ਜੀ ਆ ਗਈ। ਫਿਰ ਮੈਂ ਨਿੰਮੇ ਨੂੰ ਬੋਲਦੀ ਕਿ ਮਾਸੀ ਕਿ ਭੂਰ ਜੀ ਡਿੱਗਦੀ ਹੈ, ਕਿ ਕਰ ਲਿਆ ਮੰਜੇ ਅੰਦਰ।
ਹੂੰ।
ਮੈਂ ਕਿਹਾ ਦੇਖਦੇ ਆ, ਚੱਲ ਕੋਈ ਨੀ ਹਜੇ।
ਫਿਰ ਇਹਨੂੰ
ਚੱਲ ਸਲਾਹ ਹੈ ਤੇਰੀ।
ਫਿਰ ਅਸੀਂ ਜਸ਼ਨ ਨੂੰ ਆਖਿਆ ਖੇਸ ਲੈ ਕੇ ਚੱਲ। ਇੱਕ ਮੰਜਾ ਫਿਰ ਮੈਂ ਚੱਕਿਆ, ਇੱਕ ਪ੍ਰੀਤ ਨੇ ਚੱਕਿਆ ਤੇ ਇਹਨੂੰ ਅਸੀਂ ਫੜਾਏ ਖੇਸ। ਮੈਂ ਕਿਹਾ ਥੱਲੇ ਵੀ ਨਾ ਲਾਉਂਦਾ ਜਾਈਂ, ਮੈਂ ਕਿਹਾ ਧਿਆਨ ਨਾਲ ਲੈ ਜੀ।
ਤੇ ਫੇਰ
ਤੇ ਖੇਸ ਲਿਆ ਕੇ ਬਸ ਬੈੱਡ ਤੇ ਖੇਸ ਧਰਦੀ ਗਈ ਤੇ ਨਾਲ ਦੀ ਨਹੀਂ ਸੌਂ ਗਈ। ਫਿਰ ਮੈਂ ਇਹਨੂੰ ਆਖਿਆ, ਮੈਂ ਕਿਹਾ ਮੰਜੇ ਤੇ ਪਏ ਆ, ਗੱਦਿਆਂ ਦੀ ਗਰਮੈਸ਼ ਹੁੰਦੀ ਹੈ। ਮੈਂ ਕਿਹਾ ਤੇ ਇੱਕ ਮੈਂ ਕੂਲਰ ਨਹੀਂ ਲਾਇਆ, ਪੱਖਾ ਚੱਲਦਾ ਆਪਣੇ ਕੋਲੇ, ਮੈਂ ਦੁਬਾਰੇ ਫੇਰ ਗੱਤ ਨਿਕਲ ਆਊਗੀ।
ਮੰਮੀ।
ਐ ਜੀ ਹੋਈ ਭਾਈ,
ਹੋਰ ਫਿਰ ਚੱਕੇ ਮੰਜੇ ਅੰਦਰ ਕਰੇ।
ਔਖਾ ਹੋ ਜਾਂਦਾ ਹੈ।
ਹੋਰ
ਕੇਰਾ ਮੰਜੇ ਡਾਹ ਲੈਣੇ ਦੁਬਾਰਾ ਫੇਰ ਚੱਕ
ਉੱਤੇ ਦੇਖਾਂ ਮੰਮੀ, ਹੁਣ ਦੇਖ।
ਫਿਰ ਨਿੰਮੇ ਨੇ ਤਾਂ ਚੱਕਿਆ ਹੀ ਨਹੀਂ ਆਪਦਾ।
ਦਿਖਾ ਕੇ ਕਿਆ। ਦੇਖੋ ਜੀ ਬੱਦਲ ਹੈ।
ਨਿੰਮੇ ਨੇ ਤਾਂ ਚੱਕਿਆ ਹੀ ਨਹੀਂ ਆਪਦਾ।
ਅੱਛਾ,
ਕਹਿੰਦਾ ਕੁਛ ਨਹੀਂ ਹੁੰਦਾ, ਜੇ ਜ਼ਿਆਦੇ ਆ ਗਈਆਂ ਮੈਂ ਤਾਂ ਆਪਦਾ ਆਪ ਹੀ ਚੱਕ ਲਿਆਊਗਾ, ਕਹਿੰਦਾ
ਮੱਖੀਆਂ ਵਾਲੀਆਂ ਖਾਈ ਜਾਂਦੀਆਂ।
ਸਹੀ ਗੱਲ ਹੈ, ਇਹ ਤਾਂ ਹੈਗਾ।
ਮਾਸੀ ਉਹਨਾਂ ਦਾ ਲੈ ਜਾਊ ਕਹਿੰਦਾ।
ਬੰਦੇ ਤਾਂ ਫਿਰ ਆਏ ਐ।
ਤੇ ਫਿਰ ਉਹ ਮਾੜੀ ਜਿਹੀ ਭੂਰ ਜੀ ਆ ਕੇ ਹਟ ਗਈ, ਫਿਰ ਮਾੜੀ ਜਿਹੀ ਭੂਰ ਜੀ ਆ ਗਈ ਤੇ ਫਿਰ ਹਟ ਗਈਆਂ, ਫਿਰ ਬਸ ਆਈ ਨਹੀਂ ਗਈ।
ਹੂੰ। ਆਉਣਾ ਤਾਂ ਕਿਹੜਾ ਸੀ, ਬਸ ਕੇਰਾਂ ਰੱਬ ਠਾ ਦਿੰਦਾ ਹੈ, ਅੰਦਰੋਂ ਬਾਹਰ ਭੱਜ। ਅੰਦਰ ਫਿਰ ਤੈਨੂੰ ਪਤਾ ਸੇਕ ਮਾਰਦਾ, ਹੁਣ ਗਰਮੀ ਹੈ।
ਹਾਂ, ਅੰਦਰ ਫਿਰ ਜਖ ਨਾ ਆਵੇ।
ਏਸੀ ਲੱਗਿਆ ਹੋਵੇ ਜਾਂ ਤਾਂ ਫੇਰ ਹੀ ਉਹ ਹੁੰਦਾ ਹੈਗਾ।
ਹੋਰ ਅੰਦਰ ਜਖ ਨਾ ਆਵੇ।
ਏਸੀ ਲੱਗਿਆ ਹੋਵੇ ਤੇ ਫੇਰ ਭਾਵੇਂ ਦਿਨ ਰਾਤ ਹੀ ਅੰਦਰ ਪਿਆ ਰਵੇ ਬੰਦਾ, ਫੇਰ ਟੈਨਸ਼ਨ ਹੀ
ਮੰਮੀ।
ਰਾਤ ਫਿਰ
ਨਹੀਂ ਬਾਹਰ
ਮੰਮੀ।
ਰਾਤ ਕੱਲ ਫਿਰ ਮੀਂਹ ਪੈ ਗਿਆ।
ਪੈਣ ਦੀ, ਉਹੀ ਆਦਤ ਪੈ ਜਾਂਦੀ ਹੈ।
ਕੱਲ ਫਿਰ ਮੀਂਹ ਪੈ ਗਿਆ ਦਿਨੇ।
ਮੰਮੀ।
ਅੱਛਾ।
ਕੱਲ ਦਿਨੇ ਬਲਈ ਮੀਂਹ ਪੈ ਗਿਆ।
ਹਾਂ।
ਤੇ ਫਿਰ ਅਸੀਂ ਬੈਠੀਆਂ ਰਹੀਆਂ ਤੇ ਬਾਹਰ ਬੈਠੀਆਂ ਰਹੀਆਂ ਤੇ ਤੇਰੀ ਮਾਸੀ ਦੇ ਜਦੋਂ ਫੋਨ ਆਇਆ ਫਿਰ।
ਅੱਛਾ। ਲਓ ਜੀ, ਆਪਣਾ ਮਤਲਬ ਆਪਾਂ 2 ਟਮਾਟਰ ਚੀਰੇ ਸੀ ਤੇ 2 ਗੰਢੇ ਤੇ 2 ਹੀ ਹਰੀਆਂ ਮਿਰਚਾਂ, ਤੇ ਆਪਣਾ ਸਮਾਨ ਹੋ ਗਿਆ ਫਰਾਈ। ਤੇ ਹੁਣ ਆਪਾਂ ਪਾਉਣੇ ਨੂਨ ਮਿਰਚ।
ਲੂਣ ਮਿਰਚ ਪਾ ਕੇ, ਕਿਉਂਕਿ ਬਾਹਰ ਹਵਾ ਪੈਂਦੀ, ਥੋੜਾ ਜਿਹਾ ਸਲੋ ਚੱਲਦਾ ਗੈਸ ਤੇ ਅੰਦਰ ਵੜਿਆ ਹੀ ਨਹੀਂ ਜਾਂਦਾ ਜੀ, ਗਰਮੀ ਆਉਂਦੀ, ਕੀ ਕਰੀਏ। ਬਾਹਰ ਆਏਂਗੇ ਨਾ ਜਾਨ ਜੀ ਸੌਖੀ ਆ, ਰੱਬ ਜਿਹਾ ਦੀਦਾ ਵਧੀਆ। ਬਸ ਹੁਣ ਆਪਣੀ ਕੜੀ ਜਾਊਗੀ ਬਣ ਤੇ ਇੰਨੇ ਆਪਾਂ ਲੱਸੀ ਵਗੈਰਾ ਬਣਾ ਲੈਨੇ ਹਾਂ। ਤੇ ਬਾਕੀ ਜੀ ਹਨਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਜ਼ਿਆਦਾ ਹਨਾ ਸਪੋਰਟ ਕਰ ਰਹੇ ਹੋ, thank you ਸਾਰੀਆਂ ਭੈਣਾਂ ਦਾ।
ਮੰਮੀ,
ਤੇ ਇੰਨਾ ਜ਼ਿਆਦਾ ਹਨਾ ਲਾਈਵ ਆਈ ਮੈਂ ਤਾਂ ਇੰਨਾ ਜ਼ਿਆਦਾ ਸਾਰੀਆਂ ਦੇ ਭੈਣਾਂ ਦੇ ਸੋਹਣੇ ਸੋਹਣੇ ਕਮੈਂਟ ਆਏ।
ਉਹ ਮੀਂਹ ਆ ਗਿਆ ਮੰਮੀ।
ਨਹੀਂ ਆਇਆ ਮੀਂਹ,
ਆ ਪੂਰੀ ਡਿੱਗੀ ਜਾਂਦੀ ਹੈ।
ਕੋਈ ਕੋਈ ਕਣੀ ਕੋਈ ਨਹੀਂ। ਤੇ ਇੰਨੇ ਸੋਹਣੇ ਸੋਹਣੇ ਉਹ ਬੱਦਲੀ ਜਦੋਂ ਟੱਪੀ ਹੈ ਨਾ, ਉਹਦਾ ਕਰਕੇ ਹੋ ਜਾਂਦਾ, ਇੱਕ ਅੱਧੀ ਕਣੀ ਡਿੱਗ ਪਈ ਹੋਊਗੀ। ਤੇ ਇੰਨੇ ਸੋਹਣੇ ਸੋਹਣੇ ਕਮੈਂਟ ਆਏ ਤੁਹਾਡੇ ਲਾਈਵ 'ਚ, ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਹਨਾ ਸਾਰੀਆਂ ਭੈਣਾਂ ਦਾ। ਤੇ ਐਂ ਪਲੀਜ਼ ਸਾਡੇ ਚੈਨਲ ਨਾਲ ਸਪੋਰਟ ਬਣਾਈ ਰੱਖਿਓ ਹਨਾ, ਤੁਹਾਡੀ ਸਪੋਰਟ ਨਾਲ ਹੀ ਸਾਡਾ ਚੈਨਲ ਹੈ ਤੇ ਸਾਨੂੰ ਸਾਡੀ ਮੰਜ਼ਿਲ ਤੱਕ ਪਹੁੰਚਾ ਦਿਓ ਜੀ ਜਲਦੀ ਤੋਂ ਜਲਦੀ ਹਨਾ। ਤੇ ਕਿਉਂਕਿ ਬਸ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਨਾ, ਐਡ ਵਗੈਰਾ ਨੂੰ ਮਤਲਬ ਦੇਖ ਲਿਆ ਕਰੋ, ਐਡ ਨਾ ਮਿਸ ਕਰਿਆ ਕਰੋ। ਤੇ ਲਓ ਜੀ ਫਰਾਈ ਹੋ ਗਿਆ ਆਪਣਾ ਮਸਾਲਾ। ਇਹ ਆ ਚੱਕੋ ਜੀ, ਹੁਣ ਹੌਲੀ ਹੌਲੀ ਇਹਨੇ ਬਣੀ ਜਾਣਾ। ਤੇ ਆਪਾਂ ਆਹ ਇੱਕ ਦੋ ਭਾਂਡੇ ਸਾਫ਼ ਕਰ ਲਈਏ ਹਨਾ, ਤੇ ਲੱਸੀ ਬਣਾ ਲਈਏ ਤੇ ਮਿਲਦੇ ਆ ਜੀ ਫੇਰ। ਲਓ ਜੀ ਆਪਾਂ ਲਾ ਕੇ ਰੋਟੀ ਬਣਾਉਣਾ ਤੇ
ਬੀਬੀ, ਤੇਰੇ ਸਿਰ ਤੇ ਕੀ ਹੈ?
ਬਸ ਐ
ਬੀਬੀ, ਤੇਰੇ ਸਿਰ ਤੇ ਕੀ ਹੈ?
ਕੀੜਾ ਨਾ ਸੁੱਟੀ ਦਾ, ਕੀੜਾ ਚੜਿਆ ਫਿਰਦਾ।
ਆ ਹੁਣ ਫੰਗਾਂ ਵਾਲੇ ਵੀ ਆਉਣਗੇ ਕੀੜੇ ਵੀ ਤੈਨੂੰ ਮੈਂ ਦੱਸ।
ਤੇ ਆਪਾਂ ਬਣਾ ਲਈ ਜੀ ਕੜੀ ਅੱਜ ਹਨਾ, ਸਬਜ਼ੀ ਬਣਾਈ ਆਪਾਂ ਕੜੀ ਦੀ। ਤੇ ਬਸ ਰੋਟੀਆਂ ਦੋ ਤਿੰਨ ਰਹਿ ਗਈਆਂ ਮੇਰੀਆਂ, ਬਣਾ ਲਵਾਂ ਆਪਾਂ ਰੋਟੀਆਂ।
ਮੰਮੀ, ਤੇਰੀ ਅੱਖਾਂ ਚਮਕੀ ਜਾਂਦੀ ਹੈ।
ਕੋਈ ਇੱਧਰ ਲਾਈਟ ਦਾ ਚਾਨਣ ਪੈਂਦਾ ਹੈ। ਤੇ ਕੜੀ ਦੇਖ ਲਓ ਜੀ ਆਪਾਂ ਐ ਬਣਾਈ ਆ ਇਸ ਤਰੀਕੇ ਨਾਲ। ਤੇ ਲਓ ਜੀ ਕੜੀ ਦੇਖੋ, ਪੀਲੇ ਪੀਲੇ ਕਲਰ ਦੀ ਕੜੀ ਬਣੀ ਆਪਣੀ। ਤੇ ਆਪਾਂ ਨੰਗੀ ਕਰਤੀ ਹਨਾ ਇਸ ਕਰਕੇ ਕਿਉਂਕਿ ਬੱਚੇ ਰੋਟੀ ਖਾਣਗੇ ਤੇ ਠੰਡੀ ਹੋ ਜੂਗੀ, ਫਿਰ ਡਰ ਲੱਗਦਾ ਕੀੜੀਆਂ ਹਨਾ ਪੈ ਜਾਣ, ਭਮੱਕੜ ਆਉਣਗੇ ਅੱਜ ਲਾਈਟ ਤੇ। ਤੇ ਚਲੋ ਜੀ ਹਨਾ ਅੱਜ ਵਾਲੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਆਂ। ਤੇ ਛੋਟੀ ਬਣੀ ਆ ਵੀਡੀਓ ਤਾਂ, ਵੀਡੀਓ ਪਲੀਜ਼ ਹਨਾ ਤੇ ਕਮੈਂਟ ਕਰਕੇ ਦੱਸਿਓ ਹਨਾ ਕਿਵੇਂ ਲੱਗੀ ਤੁਹਾਨੂੰ ਸਾਡੀ ਵੀਡੀਓ। ਤੇ ਰੋਟੀ ਖਾ ਲਓ ਜੀ, ਆ ਜਾਓ ਕੜੀ ਨਾਲ, ਅੱਜ ਕੜੀ ਬਣਾਈ ਆਪਾਂ।
ਲੱਸੀ ਬਣਾ ਲਈ?
ਕੀ?
ਲੱਸੀ।
ਹਾਂ ਲੱਸੀ ਬਣਾ ਲਈ।
ਪਤਾ ਹੀ ਨਹੀਂ ਲੱਗਿਆ।
ਤੁਸੀਂ ਫਿਰ ਟੀਵੀ ਤੇ ਧਿਆਨ ਸੀ ਤੁਹਾਡਾ, ਪਤਾ ਨਹੀਂ ਕੰਮ ਕਰੀ ਜਾਂਦਾ ਸੀ ਤੂੰ ਕਿ ਟੀਵੀ ਦੇਖੀ ਜਾਂਦਾ ਸੀਗਾ, ਮੇਰੇ ਯਾਦ ਨਹੀਂ।
ਦੱਸੋ, ਟੀਵੀ ਦੇਖੀ ਜਾਂਦੀ ਸੀ ਤੇ ਮੈਂ ਕੰਮ ਕਰੀ ਜਾਂਦਾ ਸੀ।
ਤਾਂ ਕਰਕੇ ਫਿਰ ਮੈਂ ਬੋਲ ਹੀ ਨਹੀਂ ਮਾਰਿਆ, ਮੈਂ ਬਣਾ ਲਈ।
ਮੰਮੀ, ਮੈਂ ਵੀ ਕੰਮ ਕਰੀ ਜਾਂਦੀ ਸੀ।
ਤੇ ਚਲੋ ਜੀ ਅੱਜ ਵਾਲੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ, ਕਿਉਂਕਿ ਅਪਲੋਡ ਵਗੈਰਾ ਕਰਾਂਗੇ ਤਾਂ ਕਿੰਨਾ ਟਾਈਮ ਲੱਗ ਜਾਂਦਾ ਵੀਡੀਓ ਤੇ, ਹੌਲੀ ਹੌਲੀ ਤੁਹਾਡੇ ਕੋਲ ਵੀਡੀਓ ਆਊਗੀ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਓ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਓ ਹਨਾ ਵੀ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀ। ਬਸ ਰੋਟੀ ਖਾਣੀ ਹੈ, ਰੋਟੀ ਖਾ ਕੇ ਜਵਾਕ ਤਾਂ ਨਹਾ ਲੈਣਗੇ ਤੇ ਮੈਂ ਆਪਦਾ ਬਰਤਨ ਸਾਫ਼ ਕਰਕੇ A to Z ਦੁੱਧ ਵਗੈਰਾ ਸਾਰਾ ਸਮਾਨ ਰੱਖ ਕੇ ਕੰਬਲ ਖੇਸ ਕੱਢ ਕੇ A to Z ਸਾਂਭਾ ਸਫਾਈ ਸਮਾਨ।
ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ, ਤੇ ਪਲੀਜ਼ ਚੱਲਦੀ ਚੱਲਦੀ ਵੀਡੀਓ ਨੂੰ ਕਰ ਦਿਆ ਕਰੋ ਸ਼ੇਅਰ ਹਨਾ। ਇਹ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗਦੀ ਹੈ, ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਹਨਾ। ਤੇ ਬਾਕੀ ਜੀ ਬਹੁਤ ਬਹੁਤ ਧੰਨਵਾਦ ਹਨਾ, ਤੁਸੀਂ ਸਾਰੇ ਭੈਣ ਭਰਾ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਹੋ ਹਨਾ, ਧੰਨਵਾਦ ਜੀ ਬਹੁਤ ਬਹੁਤ। ਤੇ ਐਂ ਸਪੋਰਟ ਬਣਾਈ ਰੱਖਿਓ ਹਨਾ ਆਪਣੇ ਚੈਨਲ ਨਾਲ। ਤੇ ਚਲੋ ਜੀ, ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਜੀ ਬਹੁਤ ਬਹੁਤ ਧੰਨਵਾਦ ਜੀ।